ਉਹ ਸਾਡਾ ਕਰਤਾਰਾ ਟੁੱਟ ਤੇ ਗਿੱਦੜ ਤੇ ਗੜਾ ਜਾਵੜੇ, ਅਸੀਂ ਮੱਥਾ ਟੇਕਿਆ ਭਿੰਡਰ ਵਾਲੇ ਨੂੰ ਦਸ ਹਜ਼ਾਰ ਰੁਪਏ, ਇਹਨੇ ਦਾੜੀ ਸੱਜਰੀ ਮੁੰਨੀ, ਉਹਦਾ ਬਾਬਾ ਚੱਕ ਲਓ ਦਾੜੀ ਕਿਰਾ ਹੋਰ ਬਣਾ ਲਿਓ, ਐ ਬਸ਼ਰਮੀ ਦਿੰਦਾ ਸੀ ਉਹ ਭਾਈ। ਅਸੀਂ ਤਾਂ ਫਿਰ ਜਦੋਂ ਲਹਿਰ ਚ ਆ ਗਏ ਦਾੜੀਆਂ ਦੂੜੀਆਂ ਰੱਖ ਲਈਆਂ। ਇੱਕ ਉਹ ਤੁਹਾਡਾ ਮੈਂ ਦੱਸਦਾ, ਜੇਲ੍ਹ 'ਚ ਜਦੋਂ ਰਿਹਾ ਮੈਂ, ਉਹ ਤੁਹਾਡੇ ਖਾਲਸਾ ਦਾ ਮੈਂਬਰ ਵੀ ਹੈ, ਨੇਕ ਹੈ ਖਣੀ, ਉਹਦਾ ਨਾਂ ਲੀਲੀ ਜਬਾਕਾ, ਬੁੜਾ ਹੋਇਆ ਪਿਆ ਪੱਕਾ ਬੰਦਾ, ਪੰਚਾਇਤ ਮੈਂਬਰ ਰਿਹਾ ਪਹਿਲਾਂ, ਉਹ ਘਰੇ ਬਹੁਤ ਆਉਂਦਾ ਸਰਪੰਚ ਕੋਲੇ।
ਹਾਂ ਹਾਂ।
ਯਾਦ ਨਹੀਂ ਜਾਂਦਾ।
ਮਾਰਿਆ ਤਾਂ ਕਿਸੇ ਨੇ ਹੋਰ ਸੀ ਬੰਦਾ, ਉਹਨੂੰ ਵੀ ਝੂਠਾ ਹੀ ਪਾਤਾ ਸੀ ਪਰਚੇ 'ਚ।
ਅੱਛਾ।
ਉਹ ਜਦੋਂ ਅਸੀਂ ਜੇਲ੍ਹ 'ਚ ਸੀ, ਬਚਨਾ ਸਰਪੰਚ ਵੀ ਸਾਡੇ ਨਾਲ ਸੀ। ਉਹ ਸਾਡੇ ਉੱਥੇ ਜਿਹੜੇ ਡਿਊਟੀ ਸੀਗੇ, ਇੱਕ ਤਾਂ ਭਗਤੇ ਦਾ ਸੀ, ਇੱਕ ਜੰਡਾਂ ਵਾਲੇ ਦਾ ਸੀ, ਇੱਕ ਸੀਗਾ ਬੁਰਜ ਦਾ ਬੰਟ ਜੂਰੇ ਦਾ ਸਾਡੂ ਸੀ। ਅਸੀਂ ਸਿਆਸੀ ਕੈਦੀ ਸੀ, ਖੁੱਲੇ ਤੁਰੇ ਫਿਰਦੇ। ਉਹ ਲੇਖ ਸਾਨੂੰ ਦਿਖਾਉਂਦਾ ਸਾਰੀਆਂ ਬਾਰਗਾਂ ਦਰੀਆਂ ਬੁਣਦੇ ਸਾਰੇ ਲਈ ਫਿਰਦਾ ਸੀ, ਵਿਹਲੇ ਹੁੰਦੇ ਸਾਰਾ ਦਿਨ। ਤੇ ਨਿਹਾਲਾ ਵੀ ਜਿਹਨੇ ਉੱਥੇ ਬੰਬ ਧਰਾਈ ਤੁਹਾਡੇ ਕਸਤੀ ਤੇ, ਉਹ ਵੀ ਸਾਡੇ ਨਾਲ ਜੇਲ੍ਹ 'ਚ ਸੀਗਾ।
ਉਹਦਾ- ਉਹਦਾ ਨਿਹਾਲੇ ਦਾ ਪਿਓ ਸੀ।
ਨਾ ਨਿਹਾਲਾ ਉਦੋਂ ਨਿਹਾਲੇ ਦਾ ਪਿਓ ਹੋਣਾ ਨਿਹਾਲਾ ਤਾਂ।
ਪਿਓ ਸੀ ਉਹ ਬਰਿਆਮ ਨੰਬਰਦਾਰ।
ਨਹੀਂ ਨਹੀਂ, ਨਿਹਾਲਾ ਮੈਨੂੰ ਕੇਸੀ ਨਵਾਉਂਦਾ ਰਿਹਾ ਯਾਰ, ਮੇਰੀ ਗੱਲ ਤਾਂ ਸੁਣ।
ਅੱਛਾ ਅੱਛਾ ਅੱਛਾ।
ਉਹ ਕਿ ਬੇਅੰਤ ਵੇਲੇ, ਬੇਅੰਤ ਦੀ ਸਰਕਾਰ ਵੇਲੇ।
ਆ ਆ ਇਸ ਵੇਲੇ ਜਦੋਂ ਜ- ਜਦੋਂ ਬੇਅੰਤ ਵਾਲੀ ਸਰਕਾਰ ਵੇਲੇ ਅੱਡੇ ਤੇ ਮੈਂ ਜਦੋਂ ਤਖਤ ਪੋਸਟ ਤੇ ਬਿਠਾ ਸੀ, ਮੈਨੂੰ ਸੁਰਿੰਦਰਾ ਤੂੰ ਤਾਂ ਆ ਜਾ, ਮੈਂ ਮੈਥੋਂ ਹੀ ਕਰਾਉਣਾ ਆ।
ਹਾਂ, ਬਿਆਸ ਵਾਲੀ ਸਰਕਾਰ ਵੇਲੇ ਹੋਊਗਾ, ਹਾਂ ਇਹ।
ਤੂੰ ਦਿੱਲੀ ਰੈਲੀ ਤੇ ਗਏ ਸੀ, ਮੈਂ ਦਲ ਰੈਲੀਆਂ ਤੇ ਜਾਂਦੇ ਰਹਿੰਦੇ ਆ। ਮੈਂ ਕਿਹਾ ਮੈਨੂੰ ਪੱਗ ਬੰਨਿਆ ਉਹਨਾਂ ਦੇ ਘਰੇ ਕੇਸੀ ਨਹਾ ਕੇ ਮੈਂ ਜਾ ਵੜਿਆ। ਮੇਰੇ ਜਾਂਦੇ ਨੂੰ ਬਚਨ ਯਾਰ ਕੇ ਗੁਰਦੇਵ ਸਰਪੰਚ ਕੇ ਥਾਣਾ ਭਰਿਆ ਪਿਆ ਤੇ ਨਿਹਾਲਾ ਅੱਡੇ ਤੇ ਫਿਰਦਾ ਸੀ, ਟੈਂਟ ਸਾਂਝਾ ਸੀ ਦਰਸ਼ਨ ਨਾਲ।
ਆ ਜਾ ਕੇ।
ਹੂੰ।
ਇਹਨੂੰ ਭਾਈ ਦਾ ਕੁਝ ਭਾਈ ਆ ਗਿਆ, ਤੈਨੂੰ ਬਚਣਾ ਬੜਾ ਸਕਦਾ ਸਰਪੰਚ ਸੀ ਬਚਨਾ।
ਅੱਛਾ ਅੱਛਾ ਅੱਛਾ।
ਇਹ ਥਾਣੇ ਜਾ ਵੜਿਆ, ਇਹਨੂੰ ਭਾ ਲਿਆ। ਮੈਂ ਤਾਂ ਇਸ ਕੰਮ ਚ ਆਇਆ ਨਹੀਂ ਸੀ, ਮੈਂ ਘਰੇ ਲੱਸੀ ਨਾ ਨਹਾਉਂਦਾ ਕੇਸੀ।
ਹਾਂ
ਉਹ ਮੈਨੂੰ ਆ ਕੇਸ ਨਖੇਰ ਸਾਬਣ ਹੁੰਦੀ ਐ, ਉਹ ਦੁਪਹਿਰੇ ਸਾਨੂੰ ਉਸ ਦਾ ਵਿਹਲੇ ਹੁੰਦੇ ਸੀ, ਉੱਥੇ ਦੁਕਾਨ ਤੋਂ ਲੈ ਲਈ। ਮੇਰੇ ਕੇਸ ਜੇ ਮਲ ਕੇ ਦਿਆ ਕਰੇ ਭਾਰੇ ਵਾਲੇ, ਤੇ ਮੈਨੂੰ ਬਾਰਗਾਂ ਬੁਰਗਾਂ ਇਹ ਚ ਲਈ ਫਿਰਿਆ ਕਰੇ ਇਹ।
ਹਾਂ ਹਾਂ
ਉਹ ਇਹ ਖਾੜਕੂ ਬਾਜੀ ਹਿੱਸਾ ਲੈਂਦਾ ਸੀ, ਮੈਂ ਤਾਂ ਜੱਟ ਬੰਦਾ ਸੀ ਹਲ ਵਾਹੁਣ ਵਾਲਾ।
ਹਾਂ।
ਤੇ ਮੈਂ ਕਿਹਾ ਯਾਰ ਇੱਕ ਸਾਡੀ ਵੀ ਸਕੀਰੀ ਵਾਲੇ ਮਹਾਰਾਜ ਆ ਮੁੰਡੇ ਫੂਲ ਵਾਲੀ ਸੜਕ ਤੇ ਚਰਨੀ ਚਰਨੀ ਉਹਦੀ ਕੁਲਵੰਤ ਗੁੰਮਟੀ ਨਾਲ ਸੂਤ ਹੈ ਫਲਾਨੀ ਵਾਲਾ, ਮੈਨੂੰ ਸਾਰਿਆਂ ਨੂੰ ਜਾਣਦੇ ਆ, ਚੁੱਪ ਕਰ।
ਹੂੰ, ਬਹਿ ਜਾ ਠੀਕ।
ਤੇ ਭਾਈ Dhian Singh Mand ਤੇ ਭਾਈ ਮਨਜੀਤ ਸਿੰਘ ਵੀ ਉਦੋਂ ਬਠਿੰਡੇ ਲਾਤੇ।
ਤੇ ਆਹੋ, ਉਹ ਵੀ ਲਾਏ ਸੀ, ਹਾਂ।
ਮੈਨੂੰ ਆਦਾ ਚੱਲ ਮੈਨੂੰ ਨਾਲ ਲੈ ਕੇ ਭਾਈ ਸਾਨੂੰ ਜੂਸ ਜਾਸ ਪਿਆ ਕਰ, ਉਹਨੂੰ ਬੇਕਲਾਸ ਲੱਗੀ।
ਹੂੰ।
ਸਾਰਾ ਦਿਨ ਉੱਥੇ ਭਾਈ ਉਹ ਗੱਲਾਂ ਸੁਣਾਈ ਜਾ ਕਰੇ, ਧਿਆਨ ਮੰਡ ਆਖਿਆ ਕਰੇ ਆਦਾ ਮੈਂ ਅਸੀਂ ਪੰਜ ਭਰਾ ਸੀ ਕਿ ਨਹੀਂ, ਛੇ ਸਾਰੇ ਮਾਰੇ ਗਏ।
ਹਾਂ।
ਮੈਥੋਂ ਸਾਰਾ ਦਿਨ ਦਾਰੂ ਕਢਾਈ ਜਾਂਦੇ ਤੇ ਮੈਂ ਪੀ ਕੇ ਨਹੀਂ ਦੇਖੀ। ਤੇ ਮੈਂ ਕਿਹਾ ਤੈਨੂੰ ਅੱਗ ਦਾ ਕਿਵੇਂ ਪਤਾ ਲੱਗਦਾ ਸੀ?
ਹੂੰ।
ਆਦਾ ਮੈਂ ਉਂਗਲ ਤੇ ਪਾ ਕੇ ਸੀਖ ਲਾ ਦੇਖ ਲੈਂਦਾ ਸੀ, ਅੱਗ ਲੱਗੀ ਤਾਂ ਹਟ ਜਾਂਦੀ, ਭੱਠੀ ਪੱਟ ਦਿੰਦਾ ਸੀ। ਉਹ ਮੰਡ ਦਾ ਏਰੀਆ ਸੀ, ਉਹ ਸਾਡੇ ਉੱਥੇ ਹੁੰਦੇ ਸੀ ਉਦੋਂ।
ਤੇ
ਤੇਰਾਂ ਦਿਨਾਂ ਤੋਂ ਸਾਨੂੰ ਰਿਹਾ ਕਰਤਾ, ਤੇਰਾਂ ਦਿਨਾਂ ਤੋਂ ਰਿਹਾ ਕਰਤੇ ਜਾਂ ਕੱਟਰ ਬੰਦੇ ਸੀ ਨਾਲ Dhian Singh Mand ਕਹਿੰਦਾ ਸੀ ਖਾਜੀ ਰਤਨ 'ਚ ਮੱਥਾ ਟੇਕ ਕੇ ਆਵਾਂਗੇ।
ਪਚਾਈ।
ਮੈਨੂੰ ਜਥੇਦਾਰ ਭੱਜ ਕੇ ਪੈ ਗਿਆ, ਆਦਾ ਇਹਨਾਂ ਨੂੰ ਪੇੜੇ ਲੈਣੇ ਇਹਨਾਂ ਤੋਂ, ਇਹਨੂੰ ਤਾਂ ਫੇਰ ਭਾਲਣਗੇ। ਉਹ ਚੌਦਾਂ ਦਿਨਾਂ 'ਚ ਮਾੜਾ ਮੋਟਾ ਪੇਗ ਲਾਉਂਦਾ ਸੀ, ਮੈਂ ਪਾਏ ਟੱਗਿਆ ਪਿਆ ਸੀ। ਆਦਾ ਬੱਸ ਚੜੋ ਤੇ ਰੂਪ ਤੇ ਸਾਨੂੰ ਜੈਬ ਲੈਣ ਜਾਓ, ਇਹਦਾ ਬੱਸ ਤੇ ਭਰਾਵਾ ਘਰੇ ਲੱਗ ਆ ਗਈ। ਤੇਰਾਂ ਦਿਨਾਂ ਤੋਂ ਰਿਹਾ ਕਰਤੇ ਜਾਂ ਕੱਟਰ ਬੰਦੇ ਸੀ ਨਾਲ Dhian Singh Mand ਕਹਿੰਦਾ ਸੀ ਖਾਜੀ ਰਤਨ 'ਚ ਮੱਥਾ ਟੇਕ ਕੇ ਆਵਾਂਗੇ। ਮੈਨੂੰ ਜਥੇਦਾਰ ਭੱਜ ਕੇ ਪੈ ਗਿਆ, ਆਦਾ ਇਹਨਾਂ ਨੂੰ ਪੇੜੇ ਲੈਣੇ ਇਹਨਾਂ ਤੋਂ, ਇਹਨੂੰ ਤਾਂ ਫੇਰ ਭਾਲਣਗੇ। ਉਹ ਚੌਦਾਂ ਦਿਨਾਂ 'ਚ ਮਾੜਾ ਮੋਟਾ ਪੇਗ ਲਾਉਂਦਾ ਸੀ, ਮੈਂ ਪਾਏ ਟੱਗਿਆ ਪਿਆ ਸੀ। ਆਦਾ ਬੱਸ ਚੜੋ ਤੇ ਰੂਪ ਤੇ ਸਾਨੂੰ ਜੈਬ ਲੈਣ ਜਾਓ, ਇਹਦਾ ਬੱਸ ਤੇ ਭਰਾਵਾ ਘਰੇ ਲੱਗ ਆ ਗਈ।